ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel FARMER LIFE ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਮੱਕੀ ਵਾਲੀ ਮਸ਼ੀਨ, ਤੇ ਮੱਕੀ ਵਾਲੀ ਮਸ਼ੀਨ ਸੀਜ਼ਨ ਦੀ ਇਹ ਆਖਰੀ ਵੀਡੀਓ ਹੈ। ਤੇ ਇੱਕ ਨਵੀਂ ਮਸ਼ੀਨ ਆਈ ਹੈ G-class company ਦੀ, ਜਾਪਾਨ ਦੀ ਮਸ਼ੀਨ ਹੈ। ਇਹਦੇ ਬਾਰੇ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਨੂੰ ਦੱਸਾਂਗੇ। ਤੇ ਕਾਫੀ ਜਨਤਾ ਆਈ ਹੈ ਵੇਖਣ ਇਸ ਨੂੰ। ਤੇ ਵੀਡੀਓ ਨੂੰ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਐਡਰੈਸ ਕਨਫਰਮ ਕਰਦੇ ਹਾਂ ਤੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਵੀਰ ਭਾਈ ਜੁੜੇ ਆ ਚੈਨਲ ਨਾਲ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਲਾਸਟ ਤੇ ਦੱਸਣਾ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਵੇਂ ਲੱਗੀ ਜੀ। ਦੋਸਤੋ, ਇਹ ਪਿੰਡ ਹੈਗਾ ਘਰਾਚੋਂ, ਸੰਗਰੂਰ ਡਿਸਟ੍ਰਿਕਟ ਹੈ ਤੇ ਭਵਾਨੀਗੜ੍ਹ ਸੰਗਰੂਰ ਰੋਡ ਤੇ ਇਹ ਪਿੰਡ ਹੈ। ਤੇ ਬਾਈਆਂ ਨੇ ਇਹ ਡੀਲਰਸ਼ਿਪ ਲਈ ਹੈ ਇਸ ਦੀ। G-class company ਹੈ, ਜਾਪਾਨ ਦੀ ਕੰਪਨੀ ਹੈ ਜੀ ਇਹ। ਤੇ ਬਾਈ ਇਹ ਆਪ ਵੀ ਚਲਾਉਂਦੇ ਆ ਮਸ਼ੀਨਾਂ, ਸੀਜ਼ਨ ਇਹਨਾਂ ਨੇ ਚਲਾਈ ਹੈ ਐਤਕੀ। ਤੇ ਬਾਕੀ ਸੇਲ ਪਰਚੇਜ ਦਾ ਵੀ ਕੰਮ ਹੈ ਜੀ ਇਹਨਾਂ ਦਾ। ਤੇ ਹੁਣ ਤੁਹਾਨੂੰ ਦਿਖਾਵਾਂਗੇ, ਵੇਖੋ ਸੁੱਕੀ ਮੱਕੀ ਹੈ, ਇਹਦੇ ਵਿੱਚ ਚੱਲਦੀ ਮਸ਼ੀਨ। ਤੇ ਬਾਕੀ ਬਾਈ ਦਾ ਮੋਬਾਈਲ ਨੰਬਰ ਵੀ ਦੇਵਾਂਗੇ। ਮੱਕੀ ਬਿਲਕੁਲ ਸੁੱਕ ਚੁੱਕੀ ਹੈ ਜੀ। ਇਹ 'ਚ ਕੁਤਰੇ ਦੀ ਕੁਆਲਿਟੀ ਤੁਹਾਨੂੰ ਦਿਖਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ, ਕਿਹੜੇ ਟਰੈਕਟਰ ਤੇ ਚੱਲਦੀ ਹੈ, ਕਿੰਨੀ
ਕਿੰਨੀ ਪਾਵਰ ਦਾ ਟਰੈਕਟਰ ਲੱਗਿਆ ਜੀ ਇਹਦੇ ਤੇ, ਤੇ ਕਿੰਨੀ ਪਾਵਰ ਦਾ ਟਰੈਕਟਰ ਸਫੀਸ਼ੀਐਂਟ ਵਧੀਆ ਸੌਖਾ ਮਸ਼ੀਨ ਨੂੰ ਚਲਾਉਂਦਾ, ਉਹ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਹੈ ਜੀ। ਇਹ ਬਾਈ ਜੀ ਚੱਲ ਰਹੀ ਹੈ 75 HP ਵਾਲੇ ਨੋਵੋ ਤੇ, ਜਿਹੜਾ ਕਿ CRD tractor ਹੈ, ਨਵਾਂ ਮਾਡਲ ਹੈ, 2024 ਮਾਡਲ ਹੈ ਜੀ। ਤੇ ਬਾਈ ਜੀ ਹੋਰਾਂ ਦੀ ਚੱਲ ਰਹੀ ਸੀ ਡਿਊਈ ਫਾਰ ਤੇ। ਇਹ ਕੋਈ ਕਿਸਾਨ ਵੀਰ ਆਪਣਾ ਟਰੈਕਟਰ ਚਲਾਉਣ ਵਾਸਤੇ ਲੈ ਕੇ ਆਇਆ ਚੈੱਕ ਕਰਨ ਵਾਸਤੇ, ਤੇ ਬਹੁਤ ਵਧੀਆ ਮਸ਼ੀਨ ਚੱਲ ਰਹੀ ਹੈ, ਕੁਤਰੇ ਦੀ ਕੁਆਲਿਟੀ ਬਹੁਤ ਵਧੀਆ ਇਹਦੀ। ਤੇ ਬਾਕੀ ਜਿਹੜਾ ਸਪੇਅਰ ਪਾਰਟਸ ਹੈ ਟੋਟਲੀ ਉਹ ਬਾਈਆਂ ਕੋਲੇ ਅਵੇਲੇਬਲ ਹੈ। ਤੇ ਬਾਈ ਜੀ ਦੱਸ ਰਹੇ ਸੀ ਕਿ ਇਹਦੀ ਅਸੀਂ ਵਰਕਸ਼ਾਪ ਵੀ ਆਪਣੀ ਦੇ ਵਿੱਚ ਹੀ ਰਿਪੇਅਰ ਕਰਦੇ ਹਾਂ, ਸਾਰਾ ਸਮਾਨ ਸਾਡੇ ਕੋਲੇ ਅਵੇਲੇਬਲ ਹੈ ਤੇ ਫੁੱਲ ਰਿਪੇਅਰ ਦਾ ਕੰਮ ਤਸੱਲੀ ਬਖਸ਼ ਕਰਕੇ ਦਿੱਤਾ ਜਾਊਗਾ, ਸਾਰਾ ਕੁਝ ਸਮਾਨ ਵੀ ਤੁਹਾਨੂੰ ਮਿਲੂਗਾ। ਤੇ ਰੇਟ ਜਿਹੜੇ ਸਪੇਅਰ ਪਾਰਟਸ ਦੇ ਹੋਣਗੇ ਬਾਈ ਜੀ, ਉਹ ਤੁਸੀਂ ਬਾਈਆਂ ਤੋਂ ਫੋਨ ਤੇ ਕਨਫਰਮ ਕਰ ਸਕਦੇ ਹੋ ਵੀ ਕਿੰਨੀ ਕੁ ਮਹਿੰਗੀ ਇਹਦੀ ਰਿਪੇਅਰ ਹੋਊਗੀ। ਤੇ ਕੀਮਤ ਬਾਈਆਂ ਦੇ ਦੱਸਣ ਮੁਤਾਬਕ ਜਿਹੜੀ ਇਹਦੀ ਦੱਸੀ ਸੀ, ਉਹ ਤਕਰੀਬਨ 13.5 ਲੱਖ ਇਹਨਾਂ ਨੇ ਕੋਟ ਕੀਤੀ ਹੈ ਜੀ। ਤੇ ਬਾਕੀ ਜਦੋਂ ਤੁਸੀਂ ਡੀਲ ਕਰੋਗੇ, ਉਹਦੇ ਵਿੱਚੋਂ ਕਿੰਨਾ ਤੁਹਾਡਾ ਮਾਣ ਤਾਨ ਹੁੰਦਾ ਹੈ, ਠੀਕ ਹੈ ਨਾ, ਉਸ ਹਿਸਾਬ ਦੇ ਨਾਲ ਤੁਹਾਨੂੰ ਪਤਾ ਲੱਗ ਜੂ। ਤੇ ਬਾਕੀ ਬਾਈਆਂ ਕੋਲੇ ਬਾਈ ਦੋ ਮਸ਼ੀਨਾਂ ਦੀ ਡੀਲਰਸ਼ਿਪ ਹੈ। ਇੱਕ ਇਹ ਜਾਪਾਨ ਵਾਲੀ ਮਸ਼ੀਨ ਹੈ ਜਿਹੜੀ ਤੁਹਾਡੇ ਸਾਹਮਣੇ ਚੱਲ ਰਹੀ ਹੈ, ਤੇ ਇੱਕ ਮਸ਼ੀਨ ਇਹਦੇ ਵਿੱਚ ਜਿਹੜੀ ਹੈਗੀ ਹੈ ਦੂਸਰੀ ਕੋਰੀਆ ਦੀ ਹੈ। ਉਹ ਬਾਈ ਜੀ ਕਹਿ ਰਹੇ ਸੀ ਬਾਈ ਉਹ ਸ਼ਾਇਦ ਅਸੀਂ ਨਾ ਸੇਲ ਕਰੀਏ, ਕਿਉਂਕਿ ਕੁਆਲਿਟੀ ਦਾ ਥੋੜ੍ਹਾ ਬਹੁਤਾ ਫਰਕ ਹੋਣਾ, ਬਾਈਆਂ ਨੂੰ ਨਹੀਂ ਫਿੱਟ ਆਈ ਹੋਣੀ। ਦੋਨੋਂ ਮਸ਼ੀਨਾਂ ਬਾਈਆਂ ਨੇ ਆਪ ਚਲਾਈਆਂ ਸੀ, ਇੱਕ ਇੱਕ ਮਸ਼ੀਨ ਦੋਨਾਂ ਕੰਪਨੀਆਂ ਦੀ। ਇਹ ਜਾਪਾਨ ਵਾਲੀ ਹੈ, ਦੂਸਰੀ ਕੋਰੀਆ ਦੀ ਹੈ। ਲੇਕਿਨ ਜਿਹੜੀਆਂ ਮਸ਼ੀਨਾਂ ਇਸ ਵੀਡੀਓ ਦੇ ਵਿੱਚ ਹੈ, ਇਹ ਦੋਨੋਂ ਜਾਪਾਨ ਵਾਲੀ ਹੈ, ਇੱਕੋ ਕਾਪੀ ਹੈ ਮਸ਼ੀਨਾਂ ਦੀ। ਦੂਸਰੀ ਮਸ਼ੀਨ ਜਿਹੜੀ ਸਾਈਡ ਤੇ ਖੜੀ ਹੋਈ ਹੈ ਹਾਲੈਂਡ ਟਰੈਕਟਰ ਦੇ ਮਗਰ, ਉਹ ਬਿਲਕੁਲ ਬ੍ਰੈਂਡ ਨਿਊ ਹੈ। ਤੇ ਮਸ਼ੀਨ ਬਾਈ ਇਹ ਵੀ ਸੇਲ ਕਰ ਦੇਣਗੇ, ਪੁਰਾਣੀ ਵੀ ਤੇ ਨਵੀਂ ਵੀ, ਕਿਉਂਕਿ ਇਹਨਾਂ ਕੋਲ ਤਾਂ ਡੀਲਰਸ਼ਿਪ ਹੈ, ਜਿਸ ਤਰ੍ਹਾਂ ਦੀ ਵੀ ਚਾਹੀਦੀ ਹੋਊ ਗਾਹਕ ਨੂੰ ਉਸੇ ਤਰ੍ਹਾਂ ਦੀ ਮਸ਼ੀਨ ਮਿਲ ਜੂਗੀ। ਤੇ ਬਾਕੀ ਬਾਈ ਜੀ ਨੇ ਦੱਸਿਆ ਕਿ ਜਿਹੜੀ ਇਹ ਮਸ਼ੀਨ ਇਹਨਾਂ ਚਲਾਈ ਹੈ ਸੀਜ਼ਨ ਦੇ ਵਿੱਚ, ਜਿਹੜੇ ਇਹਦੇ ਬਲੇਡ ਤੇ ਕਾਊਂਟਰ ਬਲੇਡ ਲੱਗੇ ਆ, ਜਿਹਨੂੰ ਆਪਾਂ ਦੇਹਲੀ ਵੀ ਕਹਿ ਦਿੰਦੇ ਹਾਂ, ਬਹੁਤ ਵਧੀਆ ਕੁਆਲਿਟੀ ਦੀ, ਹਾਈ ਕੁਆਲਿਟੀ ਦੀ ਬਿੱਟ ਲੱਗੀ ਹੈ ਜੀ ਬਲੇਡ ਨੂੰ ਵੀ ਤੇ ਦੇਹਲੀ ਨੂੰ ਵੀ। ਆ ਬਾਕੀ ਤੁਸੀਂ ਕੁਤਰੇ ਦੀ ਕੁਆਲਿਟੀ ਦੇਖ ਸਕਦੇ ਹੋ ਜੀ, ਬਿਲਕੁਲ ਸੁੱਕੀ ਮੱਕੀ ਆ, ਨਾ ਤਾਂ ਇਹਦੇ ਵਿੱਚ ਕੋਈ ਛਿਲਕਾ ਹੈ ਜੀ। ਆਪਾਂ ਜਿਵੇਂ ਆਮ ਮਸ਼ੀਨਾਂ ਵਿੱਚ ਸੁੱਕੀ ਮੱਕੀ ਦਾ ਛਿਲਕਾ ਆਉਣ ਲੱਗ ਜਾਂਦਾ ਛੱਲੀ ਦਾ, ਉਹ ਬਿਲਕੁਲ ਨਹੀਂ ਆ ਰਿਹਾ ਇਹਦੇ ਵਿੱਚ। ਤੇ ਬਾਕੀ ਦਾਣੇ ਦੀ ਗ੍ਰਾਈਂਡਿੰਗ ਬਹੁਤ ਵਧੀਆ ਹੈ, ਕੁਆਲਿਟੀ ਬਹੁਤ ਸੋਹਣੀ ਹੈ। ਤੇ ਬਾਕੀ ਇਹ ਵੀ ਇੱਕ ਚੀਜ਼ ਬਾਈਆਂ ਨੇ ਦੱਸੀ ਸੀ ਵੀ ਜਿਹੜਾ ਕੋਈ ਮਸ਼ੀਨ ਦੇ ਵਿੱਚ ਸੁਧਾਰ ਹੋਣ ਵਾਲਾ, ਉਹ ਕੰਪਨੀ ਨੂੰ ਬਾਈਆਂ ਨੇ ਰਿਕਮੈਂਡ ਕਰਤੀ ਹੈ ਤੇ ਉਹ ਚੀਜ਼ਾਂ ਹੋਣਗੀਆਂ ਪੂਰੀਆਂ ਜੀ, ਉਹਦੇ ਵਿੱਚ ਕਰਕੇ ਦੇਣਗੇ ਬਾਈ। ਤੇ ਬਾਕੀ weight ਇਹਦਾ ਆਮ ਜਿਹੜੇ ਆਪਣੇ ਮਸ਼ੀਨਾਂ ਜਾਂ ਬਾਹਰ ਦੀਆਂ ਦੂਸਰੀਆਂ ਕੰਪਨੀਆਂ ਦੀਆਂ ਮਸ਼ੀਨਾਂ, ਉਹਨਾਂ ਨੂੰ weight ਦੇ ਵਿੱਚ ਇਹ ਕਾਫੀ ਹਲਕੀ ਮਸ਼ੀਨ ਹੈ ਤੇ ਕੁਆਲਿਟੀ ਇਹਦੀ ਬਹੁਤ ਸੋਹਣੀ ਹੈ ਜੀ। ਜਿਹੜੀ ਮਟੀਰੀਅਲ ਦੀ ਕੁਆਲਿਟੀ ਹੈ ਉਹ ਬਹੁਤ ਹਾਈ ਕੁਆਲਿਟੀ ਦਾ ਮਟੀਰੀਅਲ ਲੱਗਿਆ ਜੀ ਇਹਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਥੱਲਿਓਂ ਵੀ ਸਫਾਈ ਬਹੁਤ ਦੇ ਰਹੀ ਹੈ ਮਸ਼ੀਨ, ਕੁਆਲਿਟੀ ਕੁਤਰੇ ਦੀ ਬਹੁਤ ਸੋਹਣੀ ਹੈ ਤੇ ਮਸ਼ੀਨ ਦੀ ਬਣਤਰ ਬਹੁਤ ਸੋਹਣੀ ਹੈ ਜੀ। Weight ਇਹਦਾ ਸਾਰਾ ਹੀ 14.5 ਕੁਆਂਟਲ weight ਦੱਸਿਆ ਜੀ। ਬਾਕੀ ਬਾਈ ਜੀ ਇਹ ਮਸ਼ੀਨ ਦਾ weight ਘੱਟ ਹੋਣ ਦਾ ਕਾਰਨ ਇਹ ਨਹੀਂ ਕਿ ਇਹ 'ਤੇ ਮਟੀਰੀਅਲ ਮਾੜਾ ਲੱਗਿਆ, ਸਗੋਂ ਇਹ 'ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਮਟੀਰੀਅਲ ਲੱਗਣ ਕਰਕੇ ਇਹਦਾ weight ਘੱਟ ਹੈ, ਚੰਗੀ ਕੁਆਲਿਟੀ ਦਾ ਲੋਹਾ ਹੈ। ਆਪਣੇ ਜਿਹੜਾ ਥੋੜ੍ਹਾ ਜਿਹਾ ਲੋਹਾ ਹੈ ਉਹ ਵੈਸੇ ਹੈਵੀ ਹੁੰਦਾ weight ਤੇ ਕੁਆਲਿਟੀ ਉਹਦੀ ਜ਼ਿਆਦਾ ਵਧੀਆ ਨਹੀਂ ਹੁੰਦੀ। ਇਸ ਕਰਕੇ ਆਪਣੀਆਂ ਮਸ਼ੀਨਾਂ ਦੇ ਵਿੱਚ ਹਾਂ ਕੰਮ ਬਹੁਤ ਵਧੀਆ ਕਰਦੀਆਂ ਉਹ ਵੀ, ਲੇਕਿਨ ਉਹਨਾਂ ਦੇ ਵਿੱਚ ਪ੍ਰੋਬਲਮ ਇਹ ਆਉਂਦੀ ਹੈ ਕਿ ਆਪਣੇ ਮਿਸਤਰੀਆਂ ਨੂੰ ਜਿਹੜਾ ਸਮਾਨ ਦੀ ਕੁਆਲਿਟੀ ਉਨੀ ਵਧੀਆ ਨਹੀਂ ਮਿਲਦੀ, ਜਿਹੜੀ ਵੱਡੀ weight ਦੀ ਪ੍ਰੋਬਲਮ ਆਉਂਦੀ ਹੈ। ਤੇ weight ਤੁਹਾਨੂੰ ਪਤਾ ਹੈ ਵੀ ਜੇ ਇਹ 16-17 ਕੁਆਂਟਲ ਦੀ ਮਸ਼ੀਨ ਆਪਣੇ ਪੰਜਾਬ ਵਾਲੀਆਂ ਤੇ ਜਿਹੜੀ ਬਾਹਰ ਦੀਆਂ ਮਸ਼ੀਨਾਂ ਜਿਵੇਂ ਸੈਲੀਕਲ ਹੈ, ਮੇਰੇ ਖਿਆਲ ਦੇ ਵਿੱਚ 18-19 ਕੁਆਂਟਲ weight ਆ ਉਹਦਾ, ਤੇ ਉਹਦੇ ਨਾਲੋਂ ਇਹ 4-5 ਕੁਆਂਟਲ weight ਦੇ ਵਿੱਚ ਘੱਟ ਹੈ। ਤੇ ਜਾਇਜ਼ ਜਿਹੀ ਗੱਲ ਹੈ ਬਈ ਜੇ ਟਰੈਕਟਰ 'ਤੇ weight ਘੱਟ ਆਊ, ਟਰੈਕਟਰ ਦੀ ਲਿਫਟ ਵੀ ਘੱਟ ਖਰਾਬ ਹੋਊ, ਪ੍ਰੋਬਲਮ ਘੱਟ ਆਊਗੀ।
ਜੈਕ ਵਗੈਰਾ ਐਕਸਟਰਾ ਆਪਾਂ ਨੂੰ ਇੰਸਟਾਲ ਕਰਾਉਣ ਦੀ ਲੋੜ ਨਹੀਂ ਪਵੇਗੀ। ਤੇ ਇਹੀ ਚੀਜ਼ਾਂ ਡਿਫਾਈਨ ਕਰਦੀਆਂ ਮਸ਼ੀਨ ਦੀ ਕੁਆਲਿਟੀ ਨੂੰ। ਤੇ ਬਾਕੀ ਰੰਗ ਵਗੈਰਾ ਦੀ ਕੁਆਲਿਟੀ ਜਿਹੜੀ ਵੇਖੀ ਹੈ, ਕਿਤੋਂ ਵੀ ਕੋਈ ਪੇਪੜੀ ਨਹੀਂ ਉੱਠਦੀ। ਰੰਗ ਕੋਈ ਇਹਨਾਂ ਨੇ ਕਾਸਟਿਕ ਸੋਡਾ ਪਾ ਕੇ ਵੀ ਵੇਖਿਆ, ਉਹਦੇ ਨਾਲ ਵੀ ਰੰਗ ਨਹੀਂ ਇਹਦਾ ਉਤਰਦਾ। ਸੋਹਣੀ ਕੁਆਲਿਟੀ ਦਾ ਰੰਗ ਪੇਂਟ ਹੈ ਤੇ ਬਾਕੀ ਮਸ਼ੀਨ ਦੀ ਬਣਤਰ ਵੀ ਸੋਹਣੀ ਹੈ, ਜ਼ਿਆਦਾ ਲੰਬਾਈ ਨਹੀਂ ਤੇ 4 ਰੋ ਮਸ਼ੀਨ ਹੈ ਇਹ। ਇਹ ਤੁਸੀਂ ਵੇਖ ਸਕਦੇ ਹੋ ਜਿਹੜੀ ਪਾਸੇ ਖੜੀ ਮਸ਼ੀਨ ਹੈ, ਇਹਦੇ ਐਡਲ ਵਗੈਰਾ ਆਪਾਂ ਆਮ ਸਿੱਧੇ ਟਾਈਟ ਕਰਦੇ ਆ, ਇਹਦੇ ਨਾਰਮਲ ਸਪਰਿੰਗਾਂ ਨਾਲ ਟਾਈਟ ਹੁੰਦੇ ਆ ਜੀ। ਸਪਰਿੰਗ ਦੇ ਨਾਲ ਐਡਲ ਟਾਈਟ ਹੁੰਦਾ ਤੇ ਦੰਦਿਆਂ ਵਾਲੀ ਬੈਲਟ ਲੱਗੀ ਹੈ, ਜਿਹੜੀ ਕਿ ਇਹ ਆਪਣਾ ਥੋੜੀ ਬਹੁਤੀ ਹਵਾ ਨਾਲ ਠੰਡੀ ਵੀ ਰਹਿੰਦੀ ਹੈ, ਜ਼ਿਆਦਾ ਗਰਮ ਨਹੀਂ ਹੁੰਦੀਆਂ। ਬਾਕੀ ਬਲੇਡਾਂ ਦੇ ਉੱਤੇ ਬਹੁਤ ਵਧੀਆ ਕੁਆਲਿਟੀ ਦੀ ਬਿੱਟ ਲੱਗੀ ਹੈ। ਤੇ ਇੱਕ ਹੋਰ ਚੀਜ਼ ਹੈ, ਇਹਦੇ ਦਾਣਾ ਕ੍ਰੈਸ਼ਿੰਗ ਵਾਸਤੇ ਅੰਦਰਲੇ ਪਾਸੇ ਬਾਸਕਟ ਲੱਗੀ ਹੈ, ਜਿਵੇਂ ਆਪਣੇ ਕੰਬਾਈਨਾਂ ਦੇ ਵਿੱਚ ਹੁੰਦੀ ਹੈ ਨਾ, ਉਸ ਤਰ੍ਹਾਂ ਬਾਸਕਟ ਪਾਈ ਹੋਈ ਹੈ ਅੰਦਰਲੇ ਪਾਸੇ, ਤੇ ਉਹਦੇ ਨਾਲ ਦਾਣੇ ਦੀ ਕ੍ਰੈਸ਼ਿੰਗ ਬਹੁਤ ਵਧੀਆ ਹੋ ਰਹੀ ਹੈ ਇਹਦੀ। ਬਾਕੀ ਬਲੇਡਾਂ ਦੀ ਕੁਆਲਿਟੀ ਤਾਂ ਤੁਹਾਨੂੰ ਦੱਸ ਹੀ ਦਿੱਤੀ ਹੈ ਤੇ ਅੰਦਰਲਾ ਮਟੀਰੀਅਲ ਵੀ ਬਹੁਤ ਵਧੀਆ, ਗੇਅਰ ਬਾਕਸ ਵਗੈਰਾ ਸਾਰਾ ਚੀਜ਼ ਵੀਰਾਂ ਕੋਲੇ ਇਸ ਟਾਈਮ ਤੇ ਸਪੇਅਰ ਰੱਖਿਆ ਹੋਇਆ। ਪੂਰੀ ਮਸ਼ੀਨ ਦਾ ਮਤਲਬ ਤੁਸੀਂ ਕਹਿ ਸਕਦੇ ਹੋ ਇੱਕ ਪੂਰੀ ਮਸ਼ੀਨ ਸਪੇਅਰ ਪਾਰਟ ਰੱਖੀ ਹੋਈ ਹੈ ਇਹਨਾਂ ਕੋਲੇ। ਕੋਈ ਵੀ ਚੀਜ਼ ਤੁਹਾਨੂੰ ਜ਼ਰੂਰਤ ਹੈ, ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ। ਤੇ ਮੇਰੇ ਖਿਆਲ ਦੇ ਵਿੱਚ ਜਾਣਕਾਰੀ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਆਪਾਂ ਜ਼ਿਆਦਾ ਲੰਬੀ ਨਹੀਂ ਕਰਾਂਗੇ ਜੀ। ਤੇ ਤੁਸੀਂ ਦੇਖ ਲਿਆ ਕੁਤਰਾ ਵੀ ਮਸ਼ੀਨ ਦਾ ਦੇਖ ਲਿਆ, ਨਵੀਂ ਮਸ਼ੀਨ ਜਿਹੜੀ ਖੜੀ ਆ ਤੁਸੀਂ ਉਹ ਵੀ ਦੇਖ ਚੁੱਕੇ ਹੋ। ਤੇ ਬਾਕੀ ਆ ਸਾਈਡਾਂ ਤੇ ਤੁਸੀਂ ਦੇਖਿਆ ਜਿਹੜੇ ਇਹਦੇ ਚੱਕਰ ਲਾਏ ਹੋਏ ਆ, ਛੋਟੇ ਰੂਲੇ ਲਾਏ ਹੋਏ ਆ, ਇਹਦੇ ਨਾਲ ਜੇ ਕੋਈ ਬਾਹਰ ਟਾਂਡਾ ਡਿੱਗਦਾ ਤੇ ਉਹ ਵੀ ਆਪਣੇ ਆਪ ਅੰਦਰ ਨੂੰ ਆ ਜਾਂਦਾ। ਤੇ ਬਾਕੀ ਇਹਦਾ ਬੂਮ ਜਿਵੇਂ ਆਪਣੀਆਂ ਮਸ਼ੀਨਾਂ ਤੇ ਲੌਕ ਲਾਉਣਾ ਪੈਂਦਾ ਜੀ ਖੜਾਉਣ ਵਾਸਤੇ, ਇਹਦੇ ਬੂਮ ਤੇ ਕੋਈ ਲੌਕ ਨਹੀਂ ਲੱਗਿਆ ਜੀ, ਤੁਸੀਂ ਉੱਪਰ ਨੀਚੇ ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ। ਤੇ ਇਹ ਬੂਮ ਨੂੰ 2.5-3 ਫੁੱਟ ਤੁਸੀਂ ਹੋਰ ਵੀ ਅੱਗੇ ਵਧਾ ਸਕਦੇ ਹੋ। ਜੇ ਤੁਸੀਂ ਟੋਕਰੀ ਨਹੀਂ ਲਵਾਈ ਤਾਂ ਟਰਾਲੀ ਦੇ ਵਿੱਚ ਡਾਇਰੈਕਟ ਮਾਲ ਪਾਉਣਾ ਜਾਂ ਵੱਡੇ ਟਿੱਪਰਾਂ ਦੇ ਵਿੱਚ ਪਾਉਣਾ, ਜਿਵੇਂ ਫਾਰਮਾਂ ਦੇ ਵਿੱਚ ਕੰਮ ਚੱਲਦਾ, ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਇਹ ਉੱਪਰ ਵੀ ਉੱਠ ਜਾਂਦਾ ਹੋਰ ਜੇ ਤੁਸੀਂ ਕਰਨਾ ਚਾਹੁੰਦੇ ਹੋ ਉਹਨੂੰ। ਤੇ ਬਾਕੀ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ ਜੀ, ਵੀਡੀਓ ਨੂੰ ਇੱਥੇ ਹੀ ਕਰਾਂਗੇ ਆਪਾਂ ਸਮਾਪਤ। ਤੇ ਦੱਸਿਓ ਕਿ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕਿਸੇ ਵੇਲੇ ਵੀ ਕੰਟੈਕਟ ਕਰਕੇ ਬਾਈਆਂ ਨਾਲ ਤੁਸੀਂ ਮਸ਼ੀਨ ਦੀ ਜਾਣਕਾਰੀ ਲੈ ਸਕਦੇ ਹੋ ਜੀ। ਕੋਈ ਖਰੀਦਣੀ ਚਾਹੁੰਦਾ ਜਾਂ ਮੱਕੀ ਦੇ ਸਾਈਲੇਜ ਵਾਸਤੇ ਬੁਕਿੰਗ ਕਰਨੀ ਚਾਹੁੰਦਾ ਅਗਲੇ ਸਾਲ ਵਾਸਤੇ। ਵੀਡੀਓ ਦੇਖਣ ਲਈ ਬਹੁਤ ਬਹੁਤ।